ਬਾਈ, ਜੇ ਕਿਸੇ ਦੀ ਕੰਮ ਕਰਨ ਦੀ ਨੀਅਤ ਹੋਵੇ, ਜੇ ਨੀਅਤ ਹੋਵੇ ਤਾਂ ਬੜਾ ਕੁਝ ਹੋ ਜਾਂਦਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਤੁਸੀਂ ਮੇਰੇ ਸਾਹਮਣੇ ਆਹ ਸੜਕ ਵੇਖ ਰਹੇ ਹੋ, ਲਿੰਕ ਰੋਡ ਹੈ ਔਰ ਇਹ ਲਿੰਕ ਰੋਡ ਅੱਗੇ ਜਾ ਕੇ ਖਤਮ ਹੋ ਜਾਂਦਾ, ਕਿਉਂਕਿ ਅੱਗੇ ਰੇਲਵੇ ਦੀ ਲਾਈਨ ਆ ਜਾਂਦੀ ਹੈ, ਅੱਗੇ ਸੈਂਟਰ ਬਾਡੀ ਆ ਜਾਂਦੀ ਹੈ, ਤੇ ਜਿੱਥੇ ਜਾ ਕੇ ਅੱਗੇ ਲਾਂਘਾ ਨਹੀਂ ਮਿਲਿਆ। ਲੇਕਿਨ ਪੰਜਾਬ ਸਰਕਾਰ ਦੇ ਧੰਨ ਹੈ ਉਹ ਮੰਤਰੀ ਤੇ ਧੰਨ ਉਹ ਐਮ ਐਲ ਏ, ਜਿਨ੍ਹਾਂ ਨੇ ਇਹ ਕਿਸਾਨਾਂ ਦੇ ਖੇਤਾਂ ਤੱਕ ਪੱਕੀਆਂ ਸੜਕਾਂ ਪਹੁੰਚਾ ਦਿੱਤੀਆਂ। ਜਿਵੇਂ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਨੇ ਇਸ ਵੇਲੇ ਕਿਸਾਨਾਂ ਦੇ ਪਾਣੀ ਜਿਹੜੇ ਆ ਉਹ ਖੇਤਾਂ ਦੇ ਵਿੱਚ ਪਹੁੰਚਾ ਦਿੱਤੇ ਆ। ਜੋ ਪਾਣੀ ਨਿਕਾਸੀਆਂ ਦੇ ਸੂਇਆਂ ਦੇ ਪਾਣੀ ਸੀ ਜਿਹੜੇ ਬੰਦ ਪਏ ਸੀ, ਉਹ ਚਲਾ ਦਿੱਤੇ ਆ। ਤਾਂ ਹੁਣ ਤੁਸੀਂ ਵੇਖੋ ਕਿ ਇੱਥੇ ਪੁਰਾਣੀਆਂ ਸਰਕਾਰਾਂ ਨੇ ਵੀ ਘੱਟ ਨਹੀਂ ਕਰੀ। ਉਹਨਾਂ ਸਰਕਾਰਾਂ ਵੇਲੇ ਵੀ ਆਹ ਸੜਕ ਤੁਸੀਂ ਵੇਖ ਸਕਦੇ ਹੋ ਕਿ ਇਹ ਲਗਭਗ ਪਿੱਛੋਂ ਤੋਂ ਲੈ ਕੇ ਆਉਂਦੀ ਆ ਤਾਂ ਚਾਰ ਕਿਲੋਮੀਟਰ ਦਾ ਟੋਟਾ ਹੋਵੇਗਾ ਔਰ ਸਿਰਫ ਖੇਤਾਂ ਨੂੰ ਹੈ। ਖੇਤਾਂ ਨੂੰ ਇੱਕ ਕੱਚਾ ਰਸਤਾ ਹੁੰਦਾ ਇੱਕ ਪਿੰਡ ਦੇ ਖੇਤਾਂ ਨੂੰ, ਤਾਂ ਵਿੱਚ ਡੇਰੇ ਬਣੇ ਹੁੰਦੇ ਆ, ਘਰ ਬਣੇ ਹੁੰਦੇ ਆ। ਤਾਂ ਉਹ ਸਾਹਮਣੇ ਡੇਰੇ ਆ, ਉਹ ਡੇਰਿਆਂ ਤੱਕ ਸੜਕ ਬਣੀ ਆ, ਪਰ ਬਦਕਿਸਮਤੀ ਇਹ ਹੈ ਕਿ ਉਹਨਾਂ ਡੇਰਿਆਂ ਤੱਕ ਅੱਗੇ ਰੇਲ ਆ ਜਾਂਦੀ ਹੈ, ਕਰਾਸ ਵੀ ਕਰਕੇ ਨਹੀਂ ਜਾ ਸਕਦੇ। ਪਰ ਪੰਜਾਬ ਸਰਕਾਰ ਨੇ ਔਰ ਬਟਾਲਾ ਦੀਆਂ ਮੌਜੂਦਾ ਸਰਕਾਰਾਂ ਨੇ, ਅਸੀਂ ਮਲਕਪੁਰ ਦੇ ਰਕਬੇ 'ਚ ਖੜੇ ਆ, ਧੰਨਵਾਦ ਆ ਉਹਨਾਂ ਦਾ ਕਿ ਆ ਚਾਰ ਕਿਲੋਮੀਟਰ ਦਾ ਟੋਟਾ ਜੇ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਦਾ, ਡੇਰਿਆਂ ਤੱਕ ਨਹੀਂ ਪਹੁੰਚਦਾ, ਤਾਂ ਉਹਨਾਂ ਦੇ ਡੇਰਿਆਂ ਦੇ ਸਾਹਮਣੇ ਤੱਕ, ਉਹਨਾਂ ਦੇ ਖੇਤਾਂ ਤੱਕ, ਹਰ ਖੇਤ ਤੱਕ ਪਹੁੰਚਿਆ ਔਰ ਪੱਕੀ ਸੜਕ ਹੈ। ਔਰ ਜੇ ਗੱਲ ਦੱਸ ਦਈਏ ਤੁਹਾਨੂੰ ਕਿ ਪੱਟੀਆਂ ਵੀ ਬਣੀਆਂ ਨੇ, ਹਰ ਮੋੜ ਦੇ ਉੱਤੇ ਪੱਟੀਆਂ ਨੇ, ਰਿਫਲੈਕਟਰ ਲੱਗੇ ਨੇ, ਆ ਲਾਈਟਾਂ ਵਾਲੇ ਰਿਫਲੈਕਟਰ ਵੀ ਲੱਗੇ ਨੇ। ਔਰ ਬਹੁਤ ਧੰਨਵਾਦ ਆ ਉਹਨਾਂ ਸਰਕਾਰਾਂ ਦਾ ਕਿ ਜੋ ਕਿਸਾਨਾਂ ਬਾਰੇ ਸੋਚਦੇ ਸੀ। ਔਰ ਕੌਣ ਹੋਣਗੇ ਉਸ ਵੇਲੇ ਦੇ ਮੰਤਰੀ ਤਾਂ ਕੌਣ ਹੋਣਗੇ ਉਸ ਵੇਲੇ ਦੇ ਐਮ ਐਲ ਏ, ਜਿਨ੍ਹਾਂ ਨੇ ਕਿਸਾਨਾਂ ਦੀ ਇੰਨੀ ਸਾਰ ਲਈ ਵੀ ਜਿਸ ਸਮੇਂ ਆ ਕੱਚਾ ਪਿਆ ਕੱਚਾ ਪਿਆ ਪੂਰਾ ਸੜਕ ਬਣਾ ਦਿੱਤਾ ਔਰ ਉਹਨਾਂ ਡੇਰਿਆਂ ਤੱਕ ਪਹੁੰਚਾ ਦਿੱਤਾ। ਉਹ ਡੇਰੇ ਵਾਲੇ ਅੱਗੇ ਲਾਈਨ ਟੱਪ ਕੇ ਜਾਂਦੇ ਆ, ਅੱਗੇ ਰੇਲਵੇ ਦੀ ਲਾਈਨ ਹੈ, ਉਸ ਨੂੰ ਟੱਪ ਕੇ ਜਾਂਦੇ ਆ। ਔਰ ਬੜੀ ਵੱਡੀ ਸੋਚ ਸੀ ਸਰਕਾਰਾਂ ਦੀ ਕਿ ਇਹਨਾਂ ਲੋਕਾਂ ਨੇ ਕਿੰਨਾ ਪੈਂਡਾ ਕਿੱਥੋਂ ਤੱਕ ਜਾਣਾ ਹੈ, ਤਾਂ ਉਹ ਪੈਂਡਾ ਹੰਡਾਇਆ ਜਾ ਰਿਹਾ। ਔਰ ਦੱਸਦਾ ਹੀ ਹੈ ਕਿ ਬਹੁਤ ਸਾਰੇ ਪਰਿਵਾਰ ਇਸ ਖੁਸ਼ੀ ਨੂੰ ਮਾਣਦੇ ਹੋਣਗੇ। ਔਰ ਸਰਕਾਰ ਜੋ ਹੈ ਉਸ ਵੇਲੇ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਬੜੀ ਸੋਚ ਰੱਖੀ ਆ ਕਿ ਜਿਵੇਂ ਆ ਕਿਸਾਨਾਂ ਦੇ ਪੁੱਤ, ਆ ਪਰਿਵਾਰ ਗੱਡੀਆਂ ਲੈ ਕੇ ਆਪਣੇ ਘਰਾਂ ਨੂੰ ਜਾ ਰਹੇ ਆ, ਉਹਨਾਂ ਡੇਰਿਆਂ ਵੱਲ ਨੂੰ ਜਾ ਰਹੇ ਆ। ਜਿਹੜੇ ਡੇਰਿਆਂ ਦੀ ਆਪਾਂ ਗੱਲ ਕਰ ਰਹੇ ਆ ਉਹ ਮਲਕਪੁਰ ਮਲਕਪੁਰ ਦੇ ਡੇਰੇ ਨੇ ਔਰ ਬਟਾਲੇ ਦੇ ਨਾਲ ਲੱਗਦਾ, ਜ਼ਿਲ੍ਹਾ ਗੁਰਦਾਸਪੁਰ ਚ ਪੈਣ ਵਾਲਾ ਕਸਬਾ ਬਟਾਲਾ ਹੈ, ਬਟਾਲਾ ਸ਼ਹਿਰ ਹੈ, ਜਿੱਥੋਂ ਦੇ ਮੌਜੂਦਾ ਇਸ ਵੇਲੇ ਐਮ ਐਲ ਏ ਸ਼ੈਰੀ ਕਲਸੀ ਜੀ ਨੇ ਔਰ ਸ਼ੈਰੀ ਕਲਸੀ ਦੇ ਏਰੀਏ ਵਿੱਚ ਆਪਾਂ ਖੜੇ ਆ ਔਰ ਬਟਾਲਾ।